ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ MUKTSAR 360 DEGREE channel. ਜਿਵੇਂ ਤੁਹਾਨੂੰ ਪਤਾ ਹੈ, ਜਨਵਰੀ ਦੇ ਵਿੱਚ ਮੁਕਤਸਰ ਦੇ ਵਿੱਚ ਮਾਘੀ ਮੇਲੇ ਦੀ ਆਮਦ ਹੁੰਦੀ ਹੈ, ਲੇਕਿਨ ਉਸ ਤੋਂ ਪਹਿਲਾਂ ਇੱਕ ਹੋਰ ਜਿਹੜਾ ਵੱਡਾ ਮੇਲਾ ਮੁਕਤਸਰ ਦੇ ਵਿੱਚ ਲੱਗਦਾ ਹੈ। ਜੀ ਹਾਂ, ਬਿਲਕੁਲ 10 ਜਨਵਰੀ ਨੂੰ ਪਸ਼ੂ ਮੇਲੇ ਦੀ ਆਮਦ ਹੈ ਜਿਹੜੀ ਪਿੰਡ ਲੰਬੀ ਢਾਬ ਦੇ ਨਜ਼ਦੀਕ ਹੁੰਦੀ ਹੈ, ਗੁਰੂ ਹਰਸਹਾਏ ਰੋਡ ਦੇ ਉੱਪਰ। ਇਹ ਮੇਲਾ ਜਿਹੜਾ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਚਰਚਿਤ ਮੇਲਾ ਹੈਗਾ, ਕਿਉਂਕਿ ਦੁਨੀਆ ਭਰ ਦੇ ਜਿਹੜੇ ਲੋਕ ਹੈ ਉਹ ਇੱਥੇ ਆਪਣਾ ਪਸ਼ੂ ਲੈ ਕੇ ਆਉਂਦੇ ਨੇ ਤੇ ਵੱਡਾ ਬਿਜ਼ਨਸ ਜਿਹੜਾ ਇੱਥੇ ਪਸ਼ੂਆਂ ਦਾ ਹੁੰਦਾ ਹੈ, ਵੱਡਾ ਵਪਾਰ ਜਿਹੜਾ ਇੱਥੇ ਪਸ਼ੂਆਂ ਦਾ ਹੁੰਦਾ ਹੈ। ਬਹੁਤ ਗਿਣਤੀ ਦੇ ਵਿੱਚ ਘੋੜੇ, ਜਿਹੜੇ ਮਹਿੰਗੇ ਮਹਿੰਗੇ ਘੋੜੇ ਆ, ਚੰਗੀ ਨਸਲ ਦੇ ਘੋੜੇ ਆ, ਗਾਵਾਂ, ਮੱਝਾਂ, ਬੱਕਰੀਆਂ ਤੇ ਕੁੱਤੇ ਆਦਿ ਜਿਹੜੇ ਹੋਰ ਵੀ ਕਈ ਤਰ੍ਹਾਂ ਦੇ ਜਾਨਵਰ ਆ, ਇੱਥੇ ਪਸ਼ੂ ਪ੍ਰੇਮੀ ਲੈ ਕੇ ਆਉਂਦੇ ਨੇ ਤੇ ਖਰੀਦਣ ਦੇ ਸ਼ੌਕੀਨ ਵੀ ਇੱਥੇ ਹੁੰਦੇ ਨੇ ਤੇ ਵਪਾਰ ਹੁੰਦਾ ਹੈ। ਤੇ ਜਿਸ ਦਾ ਸ਼ੁਭ ਆਰੰਭ ਜਿਹੜਾ 10 ਜਨਵਰੀ ਤੋਂ ਹੁੰਦਾ, ਲੇਕਿਨ ਇਸ ਦੀਆਂ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ। ਤਸਵੀਰਾਂ ਦਿਖਾਵਾਂਗੇ ਤੁਹਾਨੂੰ, ਦੋ ਟਰੈਕਟਰ ਹੈ ਜਿਹੜੇ ਕਿਰਾਇਆ ਲਾ ਰਹੇ ਨੇ, ਨਿਸ਼ਾਨਦੇਹੀ ਜਿਹੜੀ ਹੋ ਚੁੱਕੀ ਹੈ। ਨਿਸ਼ਾਨਦੇਹੀ ਇਸ ਕਰਕੇ ਹੋਈ ਹੈ, ਕਿਹੜੇ ਕਿਹੜੇ ਸਟੱਡ ਫਾਰਮ ਹੈ ਜਾਂ ਜਿਹੜੇ ਜਿਹੜੇ ਪਸ਼ੂ ਪ੍ਰੇਮੀ ਹੈ ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਰਹਿਣਗੇ, ਉਹ ਸਾਰੀ ਜਿਹੜੀ ਨਿਸ਼ਾਨਦੇਹੀ ਹੋ ਚੁੱਕੀ ਹੈ। ਤਸਵੀਰਾਂ ਵਿਖਾਵਾਂਗੇ, ਕਲੀ ਦੇ ਨਾਲ ਜਿਹੜੀ ਨਿਸ਼ਾਨਦੇਹੀ ਕੀਤੀ ਹੈ, ਕਿਹੜੇ ਕਿਹੜੇ ਜਾਨਵਰ ਪਸ਼ੂ ਪ੍ਰੇਮੀ ਨੇ ਕਿਹੜੀ ਕਿਹੜੀ ਜਗ੍ਹਾ ਦੇ ਉੱਪਰ ਆਪਣੇ ਜਿਹੜੇ ਟੈਂਟ ਲਗਾਉਣੇ ਆ, ਉਸ ਦੀਆਂ ਜਿਹੜੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਸੂਤਰਾਂ ਤੋਂ ਜਾਣਕਾਰੀ ਮੁਤਾਬਿਕ ਇਹ ਜਿਹੜਾ ਮੇਲਾ ਹੈਗਾ ਬਹੁਤ ਪੁਰਾਣਾ ਮੇਲਾ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਲੱਗਦਾ ਹੈ ਤੇ ਕਾਫੀ ਜਿਹੜੀ ਚਰਚਿਤ ਇਹ ਮੇਲਾ ਹੈਗਾ, ਪੂਰੇ ਭਾਰਤ ਦੇ ਵਿੱਚ ਹੀ ਜਿਹੜਾ ਇਹ ਚਰਚਿਤ ਮੇਲਾ ਹੈ। ਲੇਕਿਨ ਇਸ ਨੂੰ ਜਿਹੜੀਆਂ ਸ਼ਿਫਟ ਕਰਨ ਦੀਆਂ ਤਿਆਰੀਆਂ ਸੀ ਉਹ ਭਲਾਈਆਣਾ ਪਿੰਡ ਦੇ ਵਿੱਚ ਹੋ ਰਹੀਆਂ ਸੀ, ਲੇਕਿਨ ਭਾਜਪਾ ਦੇ ਮੁਕਤਸਰ ਦੇ ਕੁਝ ਆਗੂਆਂ ਦੀ ਮਿਹਨਤ ਸਦਕਾ ਜਿਹੜਾ ਇਹ ਮੇਲਾ ਦੁਬਾਰਾ ਇੱਥੇ ਲੱਗਣ ਜਾ ਰਿਹਾ ਤੇ ਜਿਸ ਦੀਆਂ ਤਿਆਰੀਆਂ ਆਰੰਭ ਹੋ ਚੁੱਕੀਆਂ ਨੇ, ਕਿਰਾਇਆ ਲੱਗ ਚੁੱਕਾ ਹੈ, ਨਿਸ਼ਾਨਦੇਹੀ ਹੋ ਚੁੱਕੀ ਹੈ। ਕੁਝ ਪਸ਼ੂ ਪ੍ਰੇਮੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜਿਹੜੇ ਇੱਥੇ ਤਿਆਰੀਆਂ ਕਰ ਰਹੇ ਨੇ ਟਰੈਕਟਰ ਚਾਲਕ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਆ ਆਪਾਂ ਤੇ ਕਿਹੜੇ ਪਿੰਡੋਂ?
ਵੀਰ ਜੀ, ਮੇਰਾ ਨਾਮ ਹੈ Surinder Singh Virk, doctor stud farm ਮਾਝੇ ਏਰੀਏ ਤੋਂ, ਪਿੰਡ ਰਸੂਲਪੁਰ ਹੈ ਸਾਡਾ ਜੀ।
ਤੇ ਪਸ਼ੂ ਮੇਲਾ ਲੱਗਣ ਜਾ ਰਿਹਾ, ਸਭ ਤੋਂ ਪਹਿਲਾਂ ਤਾਂ ਕੀ ਕਹਿਣਾ ਚਾਹੋਗੇ?
ਪਸ਼ੂ ਮੇਲਾ ਜੀ ਪੁਰਾਣਾ ਪੀੜ੍ਹੀਆਂ ਤੋਂ ਲੈ ਕੇ ਆਪਾਂ ਵੇਖਦੇ ਆ ਰਹੇ ਹਾਂ ਜੀ, ਆਪਣੇ ਬਜ਼ੁਰਗਾਂ ਤੋਂ ਲੈ ਕੇ ਮੇਲਾ ਲੱਗ ਰਿਹਾ ਜੀ ਤੇ ਬਹੁਤ ਵਧੀਆ ਸਹਾਇਕ ਧੰਦੇ ਦੇ ਨਾਲ ਆਪਣਾ ਘੋੜੀਆਂ ਦਾ ਜਿਹੜਾ ਇਹ ਧੰਦਾ ਜੁੜਿਆ ਹੋਇਆ ਵਾ ਤੇ ਬਹੁਤ ਵਧੀਆ ਚੀਜ਼ ਹੈ ਜੀ। ਜਿਹੜੇ ਮੇਲੇ ਲੱਗਦੇ ਆ ਤੇ ਆਪਣੇ ਜਿਹੜੇ ਨੌਜਵਾਨ ਉਤਸ਼ਾਹਿਤ ਹੁੰਦੇ ਆ ਤੇ ਬਹੁਤ ਵਧੀਆ ਵਾ ਚੀਜ਼ਾਂ ਜੀ ਇਹ।
ਤੁਸੀਂ ਕਿੰਨੇ ਚਿਰ ਤੋਂ ਇਸ ਵਪਾਰ ਨਾਲ ਜੁੜੇ ਹੋ, ਕਿੰਨੇ ਚਿਰ ਤੋਂ ਤੁਹਾਡਾ ਪਸ਼ੂਆਂ ਨਾਲ ਜਿਹੜਾ ਪ੍ਰੇਮ ਹੈ ਤੇ ਕਿਹੜੇ ਕਿਹੜੇ ਪਸ਼ੂ ਤੁਸੀਂ ਲੈ ਕੇ ਆਓਗੇ ਇਸ ਵਾਰ?
ਮੈਨੂੰ 20 ਸਾਲ ਹੋ ਗਏ ਜੀ ਘੋੜਿਆਂ ਦਾ ਕੰਮ ਕਰਦੇ ਨੂੰ ਤੇ ਕਮ ਸੇ ਕਮ ਅਸੀਂ 15 ਤੋਂ 20 ਜਾਨਵਰ ਲੈ ਕੇ ਆਵਾਂਗੇ, ਘੋੜੇ ਘੋੜੀਆਂ। ਚੰਗਾ ਆਪਣੇ ਕੋਲੇ ਨੁਕਰਾ ਘੋੜਾ ਵੀਰ ਜਿਹੜਾ ਆਪਣੇ ਕੋਲੇ ਆ ਜੀ ਮਿੰਟੂ ਰੋਡੇ ਵਾਲੀ ਲਾਈਨ ਦਾ, ਉਹ ਲੈ ਕੇ ਆਵਾਂਗੇ ਤੇ ਕਾਫੀ ਸੇਲ ਪਰਚੇਜ ਦੇ ਜਾਨਵਰ ਜਿਹੜੇ ਆ ਜੀ ਉਹ ਲੈ ਕੇ ਆਵਾਂਗੇ।
ਤੇ ਕਿੰਨਾ ਕੁ ਮਸ਼ਹੂਰ ਮੇਲਾ ਹੈਗਾ ਇਹ ਤੇ ਕਿਹੜੇ ਕਿਹੜੇ ਥਾਵਾਂ ਤੋਂ ਜਿਹੜੇ ਲੋਕ ਇੱਥੇ ਆਉਂਦੇ?
ਬਹੁਤ ਜ਼ਿਆਦਾ ਮਸ਼ਹੂਰ ਹੈ ਜੀ, ਆਪਾਂ ਕਹਿ ਸਕਦੇ ਹਾਂ ਕਿ ਆਲ ਵਰਲਡ ਦੇ ਵਿੱਚ ਮਸ਼ਹੂਰ ਆ ਜੀ ਇਹ ਮੇਲਾ। ਇੱਥੇ ਗੁਜਰਾਤ, ਮਹਾਰਾਸ਼ਟਰ, ਰਾਜਸਥਾਨ, ਹਰਿਆਣਾ, ਪੰਜਾਬ, ਕਾਫੀ ਸਟੇਟਾਂ ਤੋਂ ਜਿਹੜੇ ਤਾਮਿਲਨਾਡੂ ਤੱਕ ਦੇ ਜਾਨਵਰ ਇੱਥੇ ਆਉਂਦੇ ਆ ਤੇ ਸੇਲ ਪਰਚੇਜ ਬਾਇਰ ਵੀ ਆਉਂਦੇ ਆ। ਚੰਗੇ ਚੰਗੇ ਸਟੇਟਾਂ ਤੋਂ ਚੰਗੇ ਚੰਗੇ ਬਾਇਰ ਆਉਂਦੇ ਆ ਜੀ।
ਕਿੰਨੀ ਤਰੀਕ ਤੋਂ ਸ਼ੁਰੂ ਹੁੰਦਾ ਮੇਲਾ ਤੇ ਕਿੰਨੀ ਦੇਰ ਤੱਕ ਰਹਿੰਦਾ ਹੈ?
10 ਤਰੀਕ ਤੋਂ ਇਹ ਮੇਲਾ ਸ਼ੁਰੂ ਹੋ ਜਾਂਦਾ ਜੀ ਤੇ 18 ਤਰੀਕ ਤੱਕ ਮੇਲਾ ਚੱਲਦਾ ਹੈ ਜੀ। ਤੇ ਪਰ ਤਿਆਰੀਆਂ ਜਿਹੜੀਆਂ ਹੁਣ ਤੋਂ ਹੀ, ਅੱਜ ਅਸੀਂ ਵੀ ਕਿਰਾਏ ਮਿੱਟੀ ਲਾ ਪਾਵਾਂਗੇ ਇੱਥੇ ਤੇ ਤਿਆਰੀਆਂ ਕਰਨੀਆਂ ਪੈਂਦੀਆਂ ਵਾ। ਇੱਕ ਤਰ੍ਹਾਂ ਦਾ ਪੂਰਾ ਜਿਹੜਾ ਜਚਾਉਣਾ ਪੈਂਦਾ ਜੀ ਆਪਾਂ ਨੂੰ ਸਾਰਾ ਕਾਰੋਬਾਰ।
ਪ੍ਰਬੰਧਾਂ ਦੀ ਗੱਲ ਕਰੀਏ ਤਾਂ ਸਰਕਾਰ ਦੇ ਕਿਹੋ ਜਿਹੇ ਪ੍ਰਬੰਧ ਇੱਥੇ ਹੁੰਦੇ ਆ ਜਾਂ ਕੁਝ ਸੁਧਾਰ ਕਰਨ ਦੀ ਲੋੜ ਆ, ਉਹ ਵੀ ਸਾਨੂੰ ਜਾਣਕਾਰੀ ਦਿਓ।
ਸਰਕਾਰ ਦੇ ਪ੍ਰਬੰਧਾਂ ਤੋਂ ਬਿਲਕੁਲ ਨਾ ਖੁਸ਼ ਹਾਂ ਜੀ, ਕਿਉਂਕਿ ਹਜੇ ਤੱਕ ਜਿਹੜੀ ਇਹ ਸਾਨੂੰ ਗਰਾਊਂਡ ਆ ਉਹ ਸਰਕਾਰੀ ਨਹੀਂ, ਇਹ ਵੈਸੇ ਸਾਨੂੰ ਮੇਲਾ ਲਗਾਉਣ ਲਈ ਮਿਲਦੀ ਆ। ਹੁਣ ਵੀ ਤੁਸੀਂ ਸੁਣਿਆ ਹੋਣਾ ਪਿਛਲੇ ਦਿਨੀ ਇਹ ਮੇਲਾ ਜਿਹੜਾ ਭਲਾਈ ਵਾਲੇ ਲਗਾਉਣ ਦੀ ਗੱਲ ਉੱਠੀ ਸੀਗੀ, ਪਰ ਸਾਡੇ ਕੋਲ ਸੂਝਵਾਨ ਲੀਡਰਾਂ ਕਰਕੇ ਜਿਹੜਾ ਮੇਲਾ ਦੁਬਾਰਾ ਇੱਥੇ ਬਹਾਲ ਹੋਇਆ, ਨਹੀਂ ਤਾਂ ਮੇਲਾ ਜਿਹੜਾ ਬਹੁਤ ਪਿੱਛੇ ਪਛੜ ਜਾਣਾ ਸੀਗਾ। ਸਰਕਾਰ ਨੂੰ ਇਸ ਚੀਜ਼ ਤੇ ਗੌਰ ਕਰਨਾ ਚਾਹੀਦਾ ਕਿ ਸਾਨੂੰ ਪ੍ਰੋਪਰ ਪੱਕੀ ਜਗ੍ਹਾ ਦਿੱਤੀ ਜਾਵੇ ਵੀ ਆਹ ਜਿਹੜੀ ਜਗ੍ਹਾ ਸਰਕਾਰੀ ਤੌਰ ਤੇ ਮੇਲੇ ਦੀ ਆ।
ਫੀਸ ਵੀ ਲੈਂਦੇ ਆ ਤੁਹਾਡੇ ਤੋਂ ਇੱਥੇ ਕੋਈ ਟੈਂਟ ਲਗਾਉਣ ਦੀ?
ਹਾਂਜੀ, ਇਹ 4% ਫੀ ਚੱਲਦੀ ਹੈ।
ਕੌਣ ਫੀਸ ਲੈਂਦਾ ਉਹ?
ਜਿਹੜਾ ਸਰਕਾਰ ਦਾ ਠੇਕਾ ਹੁੰਦਾ ਵਾ, ਉਹ ਠੇਕੇਦਾਰ ਜੇਕਰ ਲੱਖ ਰੁਪਏ ਦੀ ਘੋੜੀ ਸੇਲ ਹੋਊਗੀ ਤੇ 4000 ਰੁਪਇਆ ਲਿਖਾਈ ਦਾ ਲੈਂਦੇ ਆ। ਜਦੋਂ ਘੋੜੀ ਘੋੜਾ ਐਂਟਰ ਹੁੰਦਾ 100 ਰੁਪਇਆ ਪਰਚੀ ਹੁੰਦੀ ਹੈ ਜੀ।
ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਤਾਂ ਜੋ ਮੇਲਾ ਇਹ ਹੋਰ ਵਧੀਆ ਬਣ ਸਕੇ?
ਦੇਖੋ ਜੀ, ਸਰਕਾਰ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਆ ਵੀ ਸਾਨੂੰ ਪਾਣੀ ਦੀ ਸੁਵਿਧਾ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਹੋਵੇ, ਲਾਈਟ ਦੀ ਸੁਵਿਧਾ ਨਹੀਂ ਇੱਥੇ ਸਾਨੂੰ ਬਹੁਤ ਜ਼ਿਆਦਾ ਉਹਦਾ ਪੈਸੇ ਲੈਂਦੇ ਆ, ਫਿਰ ਇੱਕ ਬਲਬ ਦਾ 1500-1500 ਰੁਪਈਆ ਤੱਕ ਦੇਣਾ ਪੈਂਦਾ ਵਾ। ਇਹਨਾਂ ਚੀਜ਼ਾਂ ਤੇ ਗੌਰ ਕਰਨੀ ਚਾਹੀਦੀ ਹੈ ਜੀ।
ਮੇਲੇ ਦੌਰਾਨ ਕੋਈ ਲੁੱਟਾਂ ਖੋਹਾਂ, ਕੋਈ ਚੋਰੀਆਂ ਵਗੈਰਾ ਵੀ?
ਬਿਲਕੁਲ ਬਿਲਕੁਲ ਜੀ, ਉਹ ਤਾਂ ਆਮ ਹੁੰਦੀਆਂ ਵਾ। ਕਈ ਵਾਰੀ ਬਾਹਰ ਦੇ ਜਿਹੜੇ ਬਾਇਰ ਆਉਂਦੇ ਉਹਨਾਂ ਤੋਂ ਕਈ ਵਾਰੀ ਇਹੋ ਜਿਹਾ ਮਾਹੌਲ ਹੋ ਜਾਂਦਾ ਵੀ ਪੈਸੇ ਲੁੱਟੇ ਜਾਂਦੇ ਆ। ਉਹਨਾਂ ਚੀਜ਼ਾਂ ਤੇ ਵੀ ਸਾਨੂੰ ਜਾਂ ਕੋਈ ATM ਜਾਂ ਇਹੋ ਜਿਹੀ ਚੀਜ਼ ਹੋਵੇ ਨਾ ਤਾਂ ਬੜਾ ਸੁਖਾਲਾ ਹੋ ਜਾਂਦਾ ਵਾ ਨਾ, ਜਿਹੜੀ ਪੇਮੈਂਟ ਲੱਕ ਨਾਲ ਨਾ ਚੁੱਕ ਕੇ ਆਪਾਂ ਨੂੰ ਲੈ ਕੇ ਆਉਣੀ ਪਵੇ।
ਬਾਈ, ਕੀ ਨਾਂ ਹੈ ਤੇ ਘੋੜਾ ਮੰਡੀ ਤੇ ਕਿਵੇਂ ਤਿਆਰੀਆਂ ਚੱਲ ਰਹੀਆਂ?
ਬਾਈ, ਮੇਰਾ ਨਾਂ ਹੈਗਾ, ਪੱਕਾ ਨਾਂ ਜਗਸੀਰ ਸਿੰਘ, ਨਿੱਕਾ ਨਿੱਕਾ ਹੀ ਕਹਿੰਦੇ ਆ ਘੋੜਾ ਮੰਡੀ ਦੇ ਵਿੱਚ ਮੈਨੂੰ।
ਹਾਂਜੀ।
ਹਾਂਜੀ, ਇੱਥੇ ਮੈਂ ਪਲਾਟਾਂ ਦੇ ਵਿੱਚ ਕਿਰਾਇਆ ਲਾਉਣਾ ਇੱਥੇ, ਜੋ ਘੋੜਾ ਮੰਡੀ ਵਾਲੇ ਵੀਰ ਮੇਰੇ ਬਾਹਰੋਂ ਦੂਰੋਂ ਨੇੜੋਂ ਜਿਹੜੇ ਕਈ ਵਾਰੀ ਫੋਨ ਤੇ ਹੀ ਆਪਦਾ ਪਲਾਟਾਂ 'ਚ ਕਿਰਾਇਆ ਲਵਾ ਲੈਂਦੇ ਮੈਥੋਂ। ਬਾਅਦ 'ਚ ਪੈਸੇ ਆ ਕੇ ਦਿੰਦੇ ਆ ਮੈਨੂੰ। ਉਹ ਕੋਈ ਚੱਕਰ ਨਹੀਂ ਗਾ, ਆਪਾਂ ਨੂੰ ਪੈਸਾ ਨਾਲ ਨਹੀਂ ਗਾ।
ਤੇ ਕਿੰਨੀ ਤਰੀਕ ਤੋਂ ਮੇਲਾ ਸ਼ੁਰੂ ਹੋ ਜਾਂਦਾ, ਕਿੰਨੀ ਤਰੀਕ ਤੱਕ ਚੱਲਦਾ ਹੈ?
ਪਿਆਰ। ਇਹ ਬਾਈ ਜੀ 10 ਜਨਵਰੀ ਤੋਂ ਸ਼ੁਰੂ ਹੋ ਜਾਂਦਾ ਮੇਲਾ।
ਹੂੰ।
ਹਾਂ, ਵੈਸੇ ਤਾਂ ਹੁਣ ਜਿਹੜੇ ਆਉਂਦੇ ਭਰਾ ਮੇਰੇ ਤੇ ਆ ਕੇ ਕਲੀ ਪਾ ਜਾਂਦੇ ਆਪਦੀ ਜਗ੍ਹਾ ਦੇ ਵਿੱਚ, ਆਪਦੀ ਜਗ੍ਹਾ 'ਚ ਕਲੀ ਪਾ ਕੇ ਆਪਦੀ ਜਗ੍ਹਾ ਰੋਕੀ ਜਾਂਦੇ ਆ।
ਹੂੰ ਹੂੰ।
ਪਸ਼ੂ ਮੇਲੇ ਤੇ ਤੁਸੀਂ ਇਹ ਸਾਡੀ ਰਿਪੋਰਟ ਦੇਖੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਦਿਓ। ਹੋਰ ਖਬਰਾਂ ਦੇਖਣ ਦੇ ਲਈ ਕਿਰਪਾ ਕਰਕੇ ਸਾਡੇ ਚੈਨਲ ਨੂੰ ਫੋਲੋ ਕਰਦੇ ਰਹੋ। ਜਸਪ੍ਰੀਤ ਸਿੰਘ ਦੀ ਇਹ ਖਾਸ ਰਿਪੋਰਟ। ਧੰਨਵਾਦ।